ਲਓ ਜੀ, ਅੱਜ ਆਪਾਂ ਰਿਪੇਅਰ ਕਰਨ ਲੱਗੇ ਹਾਂ ਘਰ ਦੇ ਵਿੱਚ ਰੂਮ ਹੀਟਰ। ਆਪਾਂ ਕਿਸੇ ਮਿਸਤਰੀ ਕੋਲ ਨਹੀਂ ਜਾਣਾ, ਨਾਲੇ ਤੁਹਾਨੂੰ ਸਿਖਾਵਾਂਗੇ ਤੁਸੀਂ ਘਰ ਦੇ ਵਿੱਚ ਕਿੱਦਾਂ ਰਿਪੇਅਰ ਕਰ ਸਕਦੇ ਹੋ ਇਹਨੂੰ। ਘਰੇ ਪੱਟ ਲਓ, ਕੋਈ ਖਾਸ ਬੜੀ ਲੰਬੀ ਚੀਜ਼ ਨਹੀਂ, ਸਿਰਫ ਪੰਜ ਪੇਚ ਨੇ ਇਹਦੇ ਵਿੱਚ ਲੱਗੇ ਹੋਏ, ਜਿਹੜੇ ਕਿ ਆਪਾਂ ਪੱਟ ਕੇ ਇੱਦਾਂ ਕੱਲਾ ਕੱਲਾ ਇਹਨੂੰ ਮੀਟਰ ਨੂੰ ਕਰ ਲੈਣਾ। ਤੇ ਆਪਾਂ ਪੱਖਾ ਵੀ ਖੋਲਾਂਗੇ, ਜੋ ਅੰਦਰ ਗੰਦ ਪੰਦ ਫਸਿਆ ਹੋਇਆ, ਜਿਹੜਾ ਆਪਾਂ ਨੂੰ ਦਿਖਦਾ ਨਹੀਂ, ਸਾਰਾ ਕੁਝ ਦਿਖਾਉਂਦੇ ਆ। ਤੁਸੀਂ ਦੇਖੀ ਚੱਲੋ ਧਿਆਨ ਨਾਲ, ਨਾਲੇ ਕੁਝ ਗੱਲਾਂ ਵੀ ਇਹਦੇ ਨਾਲ ਜੁੜੀਆਂ ਹੋਈਆਂ ਸ਼ੇਅਰ ਕਰਾਂਗੇ ਆਪਾਂ। ਜਿਹੜਾ ਹੀਟਰ ਹੈ ਇਹ ਵਾਲਾ, ਹਨਾ, ਇਹਨੂੰ ਕਦੇ ਵੀ ਲੰਬੇ ਟਾਈਮ ਤਾਈਂ ਨਹੀਂ ਚਲਾਉਣਾ ਚਾਹੀਦਾ ਆਪਣੇ ਕਮਰੇ ਦੇ ਵਿੱਚ। ਜੇ ਤੁਸੀਂ ਐਂ ਖੁੱਲ੍ਹੇ ਜਗ੍ਹਾ ਤੇ ਜਿਵੇਂ ਮਰਜ਼ੀ ਚਲਾਓ ਟੈਨਸ਼ਨ ਫ੍ਰੀ ਹੋ ਕੇ, ਕਿਉਂਕਿ ਬੰਦ ਕਮਰੇ ਚਲਾਉਂਦੇ ਆ, ਇਹਦੇ ਵਿੱਚੋਂ ਜਿੰਨੀ ਵੀ ਹਵਾ ਕ੍ਰੋਸਿੰਗ ਹੁੰਦੀ ਆ, ਉਹਦੇ ਵਿੱਚੋਂ ਇਹ ਮੋਇਸਚਰ ਖਤਮ ਕਰ ਦਿੰਦਾ, ਯਾਨੀ ਕਿ ਆਕਸੀਜਨ ਲੈਵਲ ਰਹਿੰਦਾ ਨਹੀਂ। ਤੁਸੀਂ ਆਕਸੀਜਨ ਲਓਗੇ, ਸੁੱਕੀ ਹਵਾ ਜਾਊਗੀ, ਜਿਹਦੇ ਨਾਲ ਤੁਹਾਡਾ ਗਲਾ ਵੀ ਸੁੱਕੂਗਾ ਤੇ ਤੁਹਾਨੂੰ ਸਾਹ ਲੈਣ ਦੇ ਵਿੱਚ ਵੀ ਪ੍ਰੋਬਲਮ ਆਊਗੀ, ਜੇ ਬਹੁਤ ਨੁਕਸਾਨ ਵੀ ਹੋ ਸਕਦਾ ਹੈ ਨਾ। ਜੇ ਤੁਸੀਂ ਫਿਰ ਵੀ ਚਲਾਉਣਾ ਚਾਹੁੰਦੇ ਕਮਰੇ ਦੇ ਵਿੱਚ, ਤਾਂ ਇਹਦੇ ਮੂਹਰੇ ਥਾਲ ਭਰ ਕੇ ਪਾਣੀ ਦਾ ਜ਼ਰੂਰ ਰੱਖਿਆ ਕਰੋ ਵੀਰ ਮੇਰਿਓ, ਤਾਂ ਕਿ ਮੋਇਸਚਰ ਮੇਨਟੇਨ ਰਹੇ। ਤਾਂ ਦੇਖੋ ਤੁਸੀਂ, ਉਹ ਕੋਇਲ ਅੱਛੀ ਤਰ੍ਹਾਂ ਆਪਾਂ ਸਾਫ਼ ਕਰ ਲਈ। ਮੂਹਰੇ ਜਿਹੜਾ ਹਵਾ ਘੁੰਮਦੀ ਆ, ਉੱਥੇ ਗੰਦ ਫਸ ਜਾਂਦਾ ਤੇ ਇਹਦੇ ਕਰਕੇ ਹਵਾ ਨਹੀਂ ਮਾਰਦਾ ਤੇ ਖਰਾਬ ਹੋਣ ਦੇ ਬਹੁਤ ਸਾਰੇ ਸੜਨ ਦੇ ਚਾਂਸਸ ਹੁੰਦੇ। ਹੁਣ ਆਪਾਂ ਪੱਖਾ ਬੰਦ ਪੱਟ ਲੈਣਾ। ਪੱਖੇ ਦੇ ਨੀਚੇ ਵੀ ਆਲੇ ਦੁਆਲੇ ਇਹਦੇ ਧਾਗੇ ਜਿਹੇ ਫਸ ਜਾਂਦੇ ਨੇ, ਆਪਾਂ ਨੂੰ ਮਹਿਸੂਸ ਹੀ ਨਹੀਂ ਹੁੰਦਾ ਕਿਉਂਕਿ ਇਹ ਚੱਲ ਇੰਨਾ ਜਾਂਦਾ, ਔਰ ਆਪਣੇ ਕਮਰੇ ਦੇ ਵਿੱਚ ਆਪਾਂ ਕੋਈ ਚੀਜ਼ ਝਾੜ ਬਹਾਰ ਕਰਦੇ ਹਾਂ ਤਾਂ ਇਹਦੇ ਵਿੱਚ ਫਸਦਾ ਰਹਿੰਦਾ ਕਬਾੜ ਵਗੈਰਾ। ਤੁਸੀਂ ਦੇਖ ਲਓਗੇ, ਪੱਖਾ ਥੋੜ੍ਹਾ ਜਿਹਾ ਪੱਟਣਾ, ਮੈਂ ਹੱਥ 'ਚ ਫੋਨ ਫੜਿਆ ਹੋਇਆ। ਤਾਂ ਦੇਖੋ ਜੀ, ਆਹ ਲਓ, ਆਹ ਕਬਾੜ ਆ ਜਿਹੜਾ ਇਹਨੂੰ ਜਾਮ ਕਰਦਾ, ਕਿਉਂ ਇਹਦੇ ਵਿੱਚ ਬੂਸ਼ੇ ਹੁੰਦੇ ਨੇ, ਜਦ ਇਹਦੇ ਨਾਲ ਟੱਚ ਹੋ ਜਾਂਦਾ ਉੱਥੇ ਹੀ ਖੜ੍ਹ ਜਾਂਦਾ। ਤੇ ਇਹਦੀ ਜੇ ਖੜ੍ਹ ਗਿਆ ਪੱਖਾ ਤਾਂ ਇਹਦੀ ਕੋਇਲ ਫੁੱਕ ਜਾਣੀ ਆ। ਤੇ ਆਹ ਲਓ ਜੀ, ਕਿੰਨਾ ਫੂਸ ਇਹਦੇ ਵਿੱਚ ਫਸਿਆ ਹੋਇਆ, ਤੁਸੀਂ ਦੇਖ ਲਓ। ਇਹਨੂੰ ਸਿਰਫ ਦੰਦਾਂ ਵਾਲੇ ਬੁਰਸ਼ ਨਾਲ, ਜੋ ਵੀ ਘਰੇ ਤੁਹਾਡਾ ਚਾਹੇ ਪੇਂਟ ਵਾਲਾ ਬੁਰਸ਼ ਹੈ ਜਾਂ ਦੰਦਾਂ ਵਾਲਾ ਬੁਰਸ਼, ਉਹਦੇ ਇਸਤੇਮਾਲ ਨਾਲ ਤੁਸੀਂ ਸਫਾਈ ਕਰ ਲਓ। ਲਓ ਜੀ, ਸਫਾਈ ਕਰਨ ਤੋਂ ਬਾਅਦ ਆਪਾਂ ਇਹ ਫਿੱਟ ਕਰਕੇ ਤਾਰਾਂ ਲਾਈਆਂ ਨੇ, ਚੈੱਕ ਕਰ ਲਿਆ ਜੀ। ਬੱਚਿਆਂ ਤੋਂ ਇਹਨੂੰ ਦੂਰ ਹੀ ਰੱਖੋ ਜਿੰਨੀ ਹੋ ਸਕੇ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰੋ, ਚੈਨਲ ਨੂੰ ਫੋਲੋ ਕਰੋ। ਧੰਨਵਾਦ ਦੋਸਤੋ।